ਦੇਖੋ ਜੀ, ਅੱਜ ਜਿਹੜਾ ਸੀਗਾ ਸਮੁੱਚੇ ਭਾਰਤ ਦੇ ਵਿੱਚ ਜਿਹੜਾ ਜਥੇਬੰਦੀਆਂ ਵੱਲੋਂ, 400 ਜਥੇਬੰਦੀਆਂ ਵੱਲੋਂ ਜਿਹੜਾ ਵਾ ਅੱਜ ਅਸੀਂ ਪ੍ਰੋਗਰਾਮ ਉਲੀਕਿਆ ਸੀਗਾ ਵੀ ਟਰੈਕਟਰ ਜਿਹੜੇ ਆ, ਲੱਖਾਂ ਟਰੈਕਟਰ ਜਿਹੜੇ ਆ ਉਹ ਸੜਕਾਂ ਦੇ ਉੱਤੇ ਅੱਜ ਆਉਣਗੇ ਤੇ ਮੋਦੀ ਸਰਕਾਰ ਨੂੰ ਦੱਸਣਗੇ ਵੀ ਜਿਹੜੇ ਸਾਡੇ ਨਾਲ ਕੀਤੇ ਹੋਏ ਵਾਅਦੇ ਸੀਗੇ, ਉਹਨਾਂ ਤੋਂ ਸਰਕਾਰ ਜਿਹੜੀ ਭੱਜੀ ਹੋਈ ਆ, ਉਹ ਅਸੀਂ ਮਨਵਾ ਕੇ ਰਵਾਂਗੇ, ਕਿਉਂਕਿ MSP guarantee ਕਾਨੂੰਨ ਸੀਗਾ ਸਾਡਾ ਤੇ ਉਹ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ ਸਰਕਾਰ ਨੇ। ਫਿਰ ਸਾਡਾ ਪ੍ਰਦੂਸ਼ਣ ਦਾ ਐਕਟ ਸੀਗਾ, ਉਹਨੂੰ ਵਾਪਸ ਨਹੀਂ ਲਿਆ ਗਿਆ। ਬਿਜਲੀ ਬੋਰਡ ਦਾ 2020 ਐਕਟ ਸੀਗਾ, ਉਹਨੂੰ ਵਾਪਸ ਨਹੀਂ ਕੀਤਾ ਗਿਆ। ਤੇ ਇਹ ਉਹਨਾਂ ਦੇ ਵਿਰੋਧ ਦੇ ਵਿੱਚ ਜਿਹੜਾ ਅਸੀਂ ਕਿਸਾਨ ਜਥੇਬੰਦੀਆਂ ਜਿਹੜੀਆਂ ਸਾਡੀਆਂ ਕੁਛ ਜਿਹੜੀਆਂ ਜਾ ਰਹੀਆਂ ਸੀ ਦਿੱਲੀ ਨੂੰ ਸ਼ਾਂਤਮਈ ਤਰੀਕੇ ਦੇ ਨਾਲ, ਉਹਨਾਂ ਦੇ ਉੱਤੇ ਇੰਨਾ ਤਸ਼ੱਦਦ ਕੀਤਾ ਜਾ ਰਿਹਾ, ਕਿਉਂਕਿ ਸ਼ੁਭਦੀਪ ਸਿੰਘ ਉੱਥੇ ਮਾਰਿਆ ਗਿਆ, ਹੋਰ ਕਿਸਾਨ ਮਾਰੇ ਗਏ ਨੇ, ਹੋਰ ਨੌਜਵਾਨ ਮਾਰੇ ਗਏ ਨੇ, ਉਹਨਾਂ ਨੂੰ ਕੁੱਟਿਆ ਜਾ ਰਿਹਾ। ਬਾਰਡਰ ਉੱਥੇ ਜਿਹੜਾ ਵਾ ਚੀਨ ਵਾਲਾ ਬਣਾ ਦਿੱਤਾ ਗਿਆ, ਜਿੱਥੇ ਸ਼ੰਭੂ ਬਾਰਡਰ ਸੀਗਾ, ਕਿਉਂਕਿ ਅਸੀਂ ਇੱਕ ਭਾਰਤ ਦਾ ਹਿੱਸਾ ਵਾਂ ਤੇ ਸਾਨੂੰ ਉੱਥੇ ਕੋਈ ਰਾਈਟ ਹੀ ਨਹੀਂ ਦਿੱਤਾ ਜਾ ਰਿਹਾ ਵੀ ਅਸੀਂ ਚੰਡੀਗੜ੍ਹ 'ਚ ਰੈਲੀ ਕਰ ਲਈਏ ਜਾਂ ਅਸੀਂ ਆਪਣਾ ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰ ਲਈਏ ਕੋਈ। ਤੇ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਸੀ ਕਿਸਾਨ, ਉਹਨਾਂ ਨੂੰ ਕੁੱਟਿਆ ਗਿਆ, ਮਾਰਿਆ ਗਿਆ। ਇਸ ਕਰਕੇ ਜਿਹੜਾ ਵਾ ਅਸੀਂ ਉਹਨਾਂ ਕਿਸਾਨਾਂ ਦੀ ਪਿੱਠ ਤੇ ਖੜ੍ਹੇ ਹਾਂ ਤੇ ਖੱਟੜ ਸਰਕਾਰ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਨਾਲ ਹੀ ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਅੱਜ ਜਿਹੜੇ ਆ ਲੱਖਾਂ ਜਿਹੜੇ ਟਰੈਕਟਰ ਆ ਕਿਸਾਨਾਂ ਦੇ ਆਪੋ ਆਪਣੇ ਘਰਾਂ ਤੋਂ ਲੈ ਕੇ ਰੋਡਾਂ ਦੇ ਉੱਤੇ ਆਪੋ ਆਪਣੇ ਕਸਬਿਆਂ ਦੇ ਵਿੱਚ ਖੜ੍ਹੇ ਨੇ। ਅੱਜ ਅਸੀਂ ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਵਿੱਚ ਜਿਹੜਾ ਵਾ ਉੱਥੇ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ ਇੱਥੇ ਖੜ੍ਹੇ ਹੋਏ ਹਾਂ।
ਟਰੈਕਟਰ ਮਾਰਚ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ, ਉਹਦੇ ਸਬੰਧ ਵਿੱਚ ਟਰੈਕਟਰ ਮਾਰਚ ਆ। ਅੱਗੇ ਅੱਗੇ ਜਿਵੇਂ ਸਾਡੇ ਲੀਡਰ ਸਾਹਿਬਾਨ ਦੀ ਕਾਲ ਆਉਂਦੀ ਜਾਵੇਗੀ, ਉਹਨੂੰ ਅਸੀਂ ਫੋਲੋ ਕਰਦੇ ਰਵਾਂਗੇ। ਅਸੀਂ ਜਿਹੜੀਆਂ ਸੈਂਟਰ ਗੌਰਮੈਂਟ ਦੀਆਂ ਨੀਤੀਆਂ, ਜਿਹੜੀਆਂ ਖੱਟੜ ਸਰਕਾਰ ਦੀਆਂ ਨੀਤੀਆਂ, ਉਹਦਾ ਬਿਲਕੁਲ ਵਿਰੋਧ ਕਰਦੇ ਹਾਂ। ਉਹਦੇ ਵਿਰੋਧ ਦੇ ਵਿੱਚ ਅਸੀਂ ਸਿਰਫ ਆਪਣੇ ਲੀਡਰਾਂ ਦੀ ਕਾਲ ਦਾ ਇੰਤਜ਼ਾਰ ਕਰ ਰਹੇ ਹਾਂ। ਅੱਜ ਸਾਨੂੰ ਲੀਡਰਾਂ ਦੀ ਕਾਲ ਸੀ ਕਿ ਦਿੱਲੀ ਤੱਕ ਟਰੈਕਟਰ ਜਿਹੜੇ ਆ ਸਰਕਾਰ ਨੂੰ ਵਿਖਾਓ, ਜਿਵੇਂ ਖੱਟੜ ਸਰਕਾਰ ਨੇ ਕਿਹਾ ਸੀ ਕਿ ਕਿਸਾਨ ਟਰੈਕਟਰਾਂ ਉੱਪਰ ਆ ਰਿਹਾ ਸੀ, ਇਸ ਲਈ ਅਸੀਂ ਇਹਨਾਂ ਨੂੰ ਰੋਕਿਆ। ਪਰ ਅਸੀਂ ਸੈਂਟਰ ਗੌਰਮੈਂਟ ਨੂੰ, ਖੱਟੜ ਸਰਕਾਰ ਨੂੰ ਅੱਜ ਅਸੀਂ ਇਹ ਵਿਖਾਉਣ ਜਾ ਰਹੇ ਹਾਂ ਸੰਯੁਕਤ ਕਿਸਾਨ ਮੋਰਚਾ ਕਿ ਜਿਹੜਾ ਟਰੈਕਟਰ ਆ ਉਹ ਸਾਡਾ ਕਨਵੈਂਸ ਆ, ਇਹਦੇ ਉੱਪਰ ਅਸੀਂ ਜਿੱਥੇ ਮਰਜ਼ੀ ਆ ਜਾ ਸਕਦੇ ਹਾਂ, ਇਹ ਸਾਡਾ ਘਰ ਆ, ਇਹ ਸਾਡੀ ਰੋਜੀ ਰੋਟੀ ਆ। ਅੱਜ ਅਸੀਂ ਸਾਰੇ ਸੜਕਾਂ ਦੇ ਉੱਪਰ ਟਰੈਕਟਰ ਮਾਰਚ ਕਰ ਰਹੇ ਹਾਂ। ਉਸ ਤੋਂ ਬਾਅਦ ਜਿਵੇਂ ਸਾਡੇ ਲੀਡਰ ਸਾਹਿਬਾਨ ਦੀ ਕਾਲ ਆਊਗੀ, ਅਸੀਂ ਦਿੱਲੀ ਨੂੰ ਕੂਚ ਕਰਾਂਗੇ। ਅਸੀਂ ਤਿਆਰ ਬਰ ਤਿਆਰ ਬੈਠੇ ਹਾਂ।
ਪ੍ਰਧਾਨ ਜੀ, ਅਸਰ ਹੋਵੇਗਾ ਕੇਂਦਰ ਸਰਕਾਰ ਦੇ ਉੱਪਰ ਟਰੈਕਟਰ ਮਾਰਚਾਂ ਦੇ ਜਾਂ ਪੁਤਲੇ ਫੂਕਣ ਦੇ ਨਾਲ?
ਬਿਲਕੁਲ ਅਸਰ ਹੋਵੇਗਾ, ਅਸਰ ਹੋ ਵੀ ਰਿਹਾ। ਸਰਕਾਰ ਅੱਗੇ ਨਾਲੋਂ ਡਰੀ ਹੋਈ ਆ, ਤਾਨਾਸ਼ਾਹੀ ਰਵੱਈਆ ਸਰਕਾਰ ਦਾ, ਥੋੜ੍ਹੀ ਨਰਮ ਪਈ ਆ। ਉੱਥੋਂ ਬੈਰੀਕੇਡ ਸਰਕਾਰ ਨੇ ਅੱਗੇ ਨਾਲੋਂ ਘਟਾ ਦਿੱਤੇ ਆ। ਅਸਰ ਜ਼ਰੂਰ ਪਏਗਾ, ਕਿਉਂਕਿ ਸਰਕਾਰ ਨੂੰ ਪਤਾ ਹੈ ਕਿ ਪੰਜਾਬ ਆ, ਪੰਜਾਬ ਕਦੀ ਝੁਕਣ ਵਾਲਾ ਨਹੀਂ ਆ। ਸਾਨੂੰ ਲਾਰੇ ਲਾ ਕੇ ਤੁਸੀਂ ਰੋਕ ਲੋਗੇ, ਸਾਨੂੰ ਦਬਾ ਕੇ ਨਹੀਂ ਤੁਸੀਂ ਰੋਕ ਸਕਦੇ। ਜਿਹੜਾ ਪੰਜਾਬ ਆ, ਇਹਨੇ ਪਹਿਲਾਂ ਵੀ ਆਜ਼ਾਦੀਆਂ ਲਈਆਂ ਨੇ, ਬਹੁਤੀਆਂ ਜੰਗਾਂ ਲੜੀਆਂ ਨੇ। ਇਹ ਜੰਗ ਤਾਂ ਸਾਡੇ ਲਈ ਕੁਛ ਵੀ ਨਹੀਂ ਆ, ਅਸੀਂ ਤੇ ਇਹਨਾਂ ਨੂੰ 1 ਮਿੰਟ ਦੇ ਵਿੱਚ ਹੀ ਖਤਮ ਕਰ ਦਿਆਂਗੇ।
ਵੇਖੋ ਜੀ, ਅੱਜ ਜਿਹੜਾ ਸੀਗਾ ਸਮੁੱਚੇ ਭਾਰਤ ਦੇ ਵਿੱਚ।